ਬਾਈ ਦੇ ਅੱਗੇ ਨਾ ਆਟੋ ਵਾਲੇ ਨੇ ਬ੍ਰੇਕ ਮਾਰੀ ਇੱਕਦਮ, ਇਹਨੇ ਹੀ ਬ੍ਰੇਕ ਮਾਰੀ। ਮੇਰੀ ਗੱਡੀ 80 80 ਤੇ ਹੈਗੀ ਸੀ, ਕਿਉਂ ਮੈਂ ਟਾਈਮ ਚੱਕਣਾ ਸੀ 3:30 ਦਾ। ਦੇਖੋ ਜੀ, 85 ਦੀ ਸਪੀਡ ਸਾਨੂੰ ਲਿਮਟ ਅਲਾਊਡ ਵੀ ਹੈ। ਮੇਰੀ ਗੱਡੀ ਰੁਕਦੀ ਰੁਕਦੀ, ਹੁਣ ਮੌਸਮ ਵੀ ਕੱਚਾ ਹੈ ਜੀ, ਪਿੱਛੇ ਥੋੜੀ ਜੀ ਆਟੋ ਦੇ ਨਾਲ ਟਕਰਾਈ ਹੈ। ਮੈਂ ਥੱਲੇ ਉਤਰ ਕੇ ਗਿਆ, ਮੇਰੀ ਦੋ ਲਾਈਟਾਂ ਫੁੱਟ ਗਈਆਂ। ਮੈਂ ਇਹਨੂੰ ਕਿਹਾ, ਮੈਂ ਬਾਈ ਆਪਣਾ ਕੋਈ ਨੁਕਸਾਨ ਨਹੀਂ, ਚਲੋ ਮੈਂ ਆਪਦੀਆਂ ਲਾਈਟਾਂ ਪਵਾ ਲੂੰਗਾ, ਤੂੰ ਹੀ ਜਾ। ਨਾਲੇ ਭੈਣ ਚੋਦ ਇੱਟਾਂ ਰੋੜਾ ਸਾਡੇ ਤੇ ਵਰਸਾ ਕੇ ਗਏ ਨੇ ਬੰਦੇ ਇਹਨਾਂ ਦੇ ਆ ਕੇ। ਅਸੀਂ ਫੱਟੜ ਕਰਕੇ ਆਏ, ਇਹਨੂੰ ਆਪਦੇ ਟੈਂਪੂ ਦੀ ਪੈ ਰਹੀ ਹੈ।
ਆ ਗੱਡੀ 'ਚੋਂ ਆਏ ਨੇ ਜੀ 10 ਮੁੰਡੇ, ਉਹਨਾਂ ਨੇ ਆ ਕੇ ਸੱਟਾਂ ਮਾਰੀਆਂ ਨੇ ਇਹਦੇ ਕਨੈਕਟ।
ਆ ਦੇਖ, ਆ ਪਈ ਹੈ ਬਾਈ, ਵੀਡੀਓ ਦੇਖ ਲੈ, ਦੇਖ।
ਆ।
ਕਿਵੇਂ ਸੱਟ ਕਿਵੇਂ ਲੱਗੀ ਇਹ?
ਵੀਰੇ, ਅਸੀਂ ਗੱਡੀ ਦੀ ਸਾਈਡ ਮਾਰਤੀ ਵੀਰੇ।
ਗੱਡੀ ਦੇ
ਆਟੋ ਵਾਲੇ ਦੀ ਗਲਤੀ ਹੈ ਵੀਰੇ, ਉਹਦੀ ਬ੍ਰੇਕ ਪੈ ਗਈ, ਇਧਰੋਂ ਇਹਨੇ ਬ੍ਰੇਕ ਮਾਰਤੀ ਬਾਈ, ਸਾਡੀ ਗੱਡੀ ਤਾਂ ਵੱਜੀ ਆ। ਸਾਡੀ ਆਪਣੀ ਲਾਈਨ 'ਚ ਗੱਡੀ ਸਹੀ ਆ ਰਹੀ ਵੀਰੇ, ਤਾਂ ਬ੍ਰੇਕ ਪੈ ਗਈ, ਉਹਦੇ ਵਿੱਚ ਵੱਜੀ ਸਾਡੀ ਲਾਈਟ।
ਤੇ ਸੱਟ ਕਿਵੇਂ ਲੱਗੀ ਜਿਹੜੀ ਤੁਹਾਡੇ ਲੱਗੀ?
ਸੱਟ ਵੀਰੇ, ਅਸੀਂ ਥੱਲੇ ਉਤਰ ਕੇ ਇਹਨੂੰ ਕਹਿਣ ਲੱਗੇ, ਵੀਰੇ ਤੁਸੀਂ ਗੱਡੀ ਸਾਈਡ ਕਰ ਲਓ। ਉਹਨੇ ਗੱਡੀ ਸਾਈਡ ਕਰੀ ਨਹੀਂ, ਉਲਟਾ ਸਾਡੇ ਤੇ ਹਮਲਾ ਕਰਤਾ ਉਹਨਾਂ ਨੇ। ਡਰਾਈਵਰ ਦੇ ਬਾਂਹ ਤੇ ਮਾਰੀ ਵੀਰੇ, ਮੇਰੇ ਸਿਰ ਤੇ ਇੱਟ ਮਾਰੀ ਵੀਰੇ। ਭੱਜ ਕੇ ਮੁੰਡੇ ਪਤਾ ਨਹੀਂ ਕਿੱਥੋਂ ਦੇ ਨੇ, ਪਤਾ ਨਹੀਂ ਕਿੰਨੇ ਫੋਨ ਕਰਕੇ ਬੁਲਾਏ ਮੁੰਡੇ ਵੀਰੇ।
ਬਾਈ ਸੁਰੇਸ਼ ਕੁਮਾਰ ਹੈ ਜੀ।
ਕੀ ਹੋਇਆ ਸੀ?
ਬਾਈ ਜੀ, ਇਹਦੇ ਬਾਈ ਦੇ ਅੱਗੇ ਨਾ ਆਟੋ ਵਾਲੇ ਨੇ ਬ੍ਰੇਕ ਮਾਰੀ ਇੱਕਦਮ, ਇਹਨੇ ਹੀ ਬ੍ਰੇਕ ਮਾਰੀ। ਮੇਰੀ ਗੱਡੀ 80 80 ਤੇ ਹੈਗੀ ਸੀ, ਕਿਉਂ ਮੈਂ ਟਾਈਮ ਚੱਕਣਾ ਸੀ 3:30 ਦਾ। ਦੇਖੋ ਜੀ, 85 ਦੀ ਸਪੀਡ ਸਾਨੂੰ ਲਿਮਟ ਅਲਾਊਡ ਵੀ ਹੈ, ਤੇ ਮੇਰੀ ਗੱਡੀ ਰੁਕਦੀ ਰੁਕਦੀ, ਹੁਣ ਮੌਸਮ ਵੀ ਕੱਚਾ ਹੈ ਜੀ, ਪਿੱਛੇ ਥੋੜੀ ਜੀ ਆਟੋ ਦੇ ਨਾਲ ਟਕਰਾਈ ਹੈ। ਮੈਂ ਥੱਲੇ ਉਤਰ ਕੇ ਗਿਆ, ਮੇਰੀ ਦੋ ਲਾਈਟਾਂ ਫੁੱਟ ਗਈਆਂ। ਮੈਂ ਇਹਨੂੰ ਕਿਹਾ, ਮੈਂ ਬਾਈ ਆਪਣਾ ਕੋਈ ਨੁਕਸਾਨ ਨਹੀਂ, ਚਲੋ ਮੈਂ ਆਪਦੀਆਂ ਲਾਈਟਾਂ ਪਵਾ ਲੂੰਗਾ, ਤੂੰ ਹੀ ਜਾ ਆਪਦੇ। ਇੰਨੇ ਨੂੰ ਰੱਬ ਜਾਣਦਾ ਹੀ, ਇਹ ਦੋ ਬੰਦੇ ਇਹਨਾਂ ਨੇ ਪਤਾ ਨਹੀਂ ਕਿੱਥੋਂ ਬੰਦੇ ਬੁਲਾਏ ਨੇ ਜਾਂ ਉਹ ਆਪਣੇ ਆਪ ਆਏ ਨੇ, ਸਾਨੂੰ ਕੋਈ ਪਤਾ ਨਹੀਂ। ਸਾਡੇ ਕੋਲ ਤਾਂ ਵੀਡੀਓ ਪਈ ਹੈ। ਆ ਕੇ ਸਾਡੇ ਦੋਵਾਂ ਦੇ ਡਰਾਈਵਰ ਕੰਡਕਟਰ ਸਾਡੇ ਗਲ ਪੈ ਗਏ, ਸਾਡੇ ਸੱਟਾਂ ਮਾਰ ਗਏ, ਸਾਡੇ ਜਿਹੜੇ ਬਟੂਆ ਬਟੂਆ ਸੀ ਸਾਰਾ ਲੈ ਗਏ।
ਮਸ਼ੀਨ ਵੀ ਲੈ ਗਏ ਮੇਰੀ ਤਾਂ ਸਾਰੇ।
ਸੰਜੀਵ ਕੁਮਾਰ ਹੈ ਭਾਜੀ।
ਕੀ ਹੋਇਆ ਅੱਜ?
ਮੈਂ ਨਾ ਗੱਡੀ ਪਰ ਮਾਲ ਪਾ ਕੇ chandigarh ਤੋਂ ਆ ਰਿਹਾ ਭਾਜੀ, ਪਿੱਛੇ ਬੱਸ ਆ ਰਹੀ ਹੈ 80-90 ਸਪੀਡ ਤੇ, ਤਾਂ ਅੱਗੇ ਟੈਂਪੋ ਖੜਾ ਸੀਗਾ। ਮੈਂ ਤਾਂ ਆਪਣੇ ਸਾਈਡ 'ਤੇ ਚੱਲਦਾ ਰਿਹਾ, ਪਿੱਛੋਂ ਆ ਕੇ ਇਹਨੇ ਹਿੱਟ ਕੀਤੀ ਬੱਸ ਵਾਲੇ ਨੇ ਔਰ ਮੇਰੀ ਗੱਡੀ ਸਾਰੀ ਡੈਮੇਜ ਕਰਤੀ। ਇਹ ਗੱਲ ਹੋਈ ਭਾਜੀ, ਪਿੱਛੋਂ ਮਾਰੀ ਉਹਨੇ ਗੱਡੀ।
ਤੇ ਜਿਹੜਾ ਇਹਨਾਂ ਨੇ ਤੁਹਾਡੇ ਤੇ ਹਮਲੇ ਦਾ ਦੋਸ਼ ਲਗਾਇਆ, ਉਹ ਕਿਹਨੇ ਕੀਤਾ?
ਸਾਨੂੰ ਨਹੀਂ ਪਤਾ ਭਾਜੀ, ਮੈਂ chandigarh ਦਾ, ਮੈਂ ਤਾਂ ਕੋਈ ਜਾਣਦਾ ਹੀ ਕਿਸੇ ਵੱਲ, ਮੈਨੂੰ ਮਤਲਬ ਕੋਈ।
ਕਿੰਨਾ ਕੁ ਨੁਕਸਾਨ ਹੋਇਆ ਇਸ ਐਕਸੀਡੈਂਟ?
ਮੇਰੀ ਗੱਡੀ ਦਾ ਸਾਨੂੰ ਨੁਕਸਾਨ ਹੋਇਆ ਭਾਜੀ, ਆਹ ਦੇਖ ਲਓ ਤੁਸੀਂ।
ਪਿੰਡ ਕਿਹੜਾ ਤੇਰਾ?
निगारी दिहाड़ी काटा है।
ਨਗਾਰੀ?
हाँ जी, हाँ जी, हाँ जी।
ਨਗਾਰੀ ਦਿਹਾੜੀ ਕਰਦਾ।
सरदार को नाम अमर सिंह है।
क्या नाम है आपका?
मेरा नाम लाल बाबू है।
क्या हुआ था?
मैं टेम्पू में बैठा था तो ये गाड़ी वाला ने पीछे से मारा है, मैं आगे गिर गया ऐसे।
अच्छा, कहाँ पे चोट कहाँ पे लगी है?
हड्डी पर चोट लगा है, ये हाथ लगा है सारा, बहुत हड्डी वड्डी बहुत टूटा है।